ਆ ਪਏ ਨੇ ਭਾਂਡੇ ਮਾਂਜਣ ਵਾਲੇ, ਐ ਨੀ ਵੀ ਮੈਂ ਭਾਂਡੇ ਮਾਂਜ ਲਾਂ। ਕਿਹੜਾ ਭਾਈ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈਗੀ, ਕੋਈ ਕੰਮ ਨਹੀਂ ਨਿਬੇੜਦੀ। ਐ ਨੀ ਵੀ ਜਰਕ ਜਰਕ ਕੰਮ ਨਿਬੇੜਦਾ। ਪਤਾ ਨਹੀਂ ਕਿਹਦਾ ਫੋਨ ਆਈ ਜਾਂਦਾ ਸੀ, ਕਿਹਦੇ ਨਾਲ ਗੱਲ ਕਰੀ ਜਾਂਦੀ ਸੀ।
ਬੇਬੇ, ਕੀ ਹੋ ਗਿਆ? ਕਾਹਤੋਂ ਬੋਲੀ ਜਾਨੀ ਆ ਤੂੰ?
ਆ ਭਾਂਡੇ ਪਏ ਸੀ ਭਾਈ, ਮੈਂ ਕਿਹਾ ਮਾਂਜ ਲੈਂਦੀ, ਫੋਨ ਤੇ ਲੱਗੀ ਰਹਿੰਦੀ ਆ। ਕਿਹਦਾ ਸੀ ਫੋਨ?
ਫੋਨ ਤਾਂ ਬੇਬੇ ਮੇਰੀ ਭਰਜਾਈ ਦਾ ਆਇਆ ਸੀਗਾ। ਕੀ ਦੱਸਾਂ ਮੈਂ ਤੈਨੂੰ, ਭਾਂਡੇ ਤਾਂ ਮੈਂ ਮਾਂਜ ਨੂੰ, ਕੋਈ ਗੱਲ ਨਹੀਂ, ਤੂੰ ਤਾਂ ਪਹਿਲੇ ਹੀ ਘਬਰਾਈ ਰਹਿਨੀ ਹੈਗੀ।
ਹੋਰ ਭਾਈ, ਹੁਣ ਤੈਨੂੰ ਪਤਾ ਹੀ ਆ ਕੰਮਾਂ ਦਾ ਟਾਈਮ ਆ, ਦੇਖ ਫੇਰ ਹੈਂ, ਫਿਰ ਆਪਣੇ ਕੰਮਾਂ ਨੂੰ ਕਵੇਲਾ ਹੋ ਜਾਂਦਾ। ਐ ਨਹੀਂ ਪਤਾ ਆਪਣੇ ਕਿਰਪਾਨ ਕਿਦੋਂ ਲੱਗ ਜੇ ਕਣਕ ਵੱਢਣ ਵਾਲੀ, ਫਿਰ ਕਾਹ ਬੰਦਿਆਂ ਦੀ ਰੋਟੀ ਜਾਊਗੀ।
ਬੇਬੇ, ਤੂੰ ਤਾਂ ਪਹਿਲੇ ਹੀ ਕਹਿਤਾ ਕਿਰਪਾਨ ਲੱਗ ਜੇ ਵੀ ਫੋਨ ਆਇਆ ਇਹਦੀ ਭਰਜਾਈ ਦਾ, ਪਤਾ ਨਹੀਂ ਕੀ ਕਹਿੰਦੇ, ਕੋਈ ਕਹੂ ਕੀ ਨਾ ਕਹੂ। ਬੇਬੇ, ਕਿਰਪਾਨ ਜਦੋਂ ਮਿਲੂ ਆਪਾਂ ਨੂੰ ਦੇਖੀ ਜਾਊ। ਮੇਰੀ ਮਾਂ ਬਿਮਾਰ ਹੈ, ਮੇਰੀ ਭਰਜਾਈ ਨੇ ਕਿਹਾ ਵੀ ਤੂੰ ਇੱਕ ਰਾਤ ਲਾ ਜਾ, ਮੈਂ ਪਿੰਡ ਜਾਇਆ ਵਾਂ।
ਅੱਛਾ, ਤੇਰੀ ਬੇਬੇ ਢਿੱਲੀ ਆ ਭਾਈ, ਹੈਂ?
ਹਾਂ, ਮੇਰੀ ਮਾਂ ਬਿਮਾਰ ਹੈ ਬੇਬੇ, ਬਾਹਲੀ ਢਿੱਲੀ ਹੈਗੀ। ਅੱਜ ਵਗ ਜਾਣੀ, ਮੈਂ ਕੱਲ ਨੂੰ ਆ ਜਾਊਂਗੀ।
ਨਾ ਭਾਈ, ਅੱਜ ਤਾਂ ਫਿਰ ਕਿੱਥੋਂ ਜਾਈਦਾ? ਚੱਲ ਕੋਈ ਨਾ, ਐ ਤਾਂ ਫਿਰ ਤੇਰੀ ਭਰਜਾਈ ਹੈਗੀ ਆ, ਜੇ ਤੇਰੀ ਬੇਬੇ ਢਿੱਲੀ ਆ ਫਿਰ ਕਿੱਡੀ ਕੁ ਗੱਲ ਹੈਗੀ। ਤੇ ਚੱਲ ਕੋਈ ਨਾ, ਫਿਰ ਜਿਹੜਾ ਤੂੰ ਦੁੱਖਣ ਸੁੱਖਣ ਟਾਈਮ ਹੁਣ ਹੁੰਦਾ ਹੀ ਹੈਗਾ, ਤੇ ਹੁਣ ਜੇ ਆਪਣੇ ਕਿਰਪਾਨ ਲੱਗੀ ਭਾਈ, ਫਿਰ ਤੈਨੂੰ ਪਤਾ ਰੋਟੀ ਟੁੱਕ ਦਾ ਔਖਾ ਹੋ ਜਾਊਗਾ।
ਬੇਬੇ, ਰੋਟੀ ਟੁੱਕ ਨੂੰ ਕੀ ਹੁੰਦਾ, ਐ ਕਿਹੜਾ ਆਪਾਂ ਨੂੰ ਪੱਕਾ ਹੀ ਪਤਾ ਵੀ ਅੱਜ ਆਪਣੇ ਕਿਰਪਾਨ ਮਿਲ ਜੂਗੀ, ਵੀ ਆਪਣੀ ਲੱਗੂਗੀ। ਮੇਰੀ ਮਾਂ ਇਹ ਕਹਿੰਦੇ ਬਿਮਾਰ ਆ, ਮੇਰੀ ਭਰਜਾਈ ਨੇ ਦੱਸਿਆ, ਜੇ ਮੈਂ ਕੋਲੇ ਜਾ ਆਉਂਗੀ। ਕਹਿੰਦੇ ਬੰਦੇ ਦੇ ਸਾਸਾਂ ਗਰਾਸਾਂ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਦੋਂ ਕੀ ਹੋ ਜੇ ਕੀ ਨਾ ਹੋ ਜੇ। ਮਗਰੋਂ ਮੈਂ ਵੇਲੇ ਨੂੰ ਪਛਤਾਉਣਾ, ਮੈਂ ਮੇਰੀ ਭਰਜਾਈ ਤੋਂ ਲਊਂਗਾ ਵੀ ਜਦੋਂ ਤੈਨੂੰ ਫੋਨ ਕਰਿਆ ਸੀ ਉਦੋਂ ਤਾਂ ਤੂੰ ਆਈ ਨਹੀਂ, ਹੁਣ ਤੂੰ ਕੀ ਕਹਿੰਦੇ ਆ ਗਈ।
ਨਹੀਂ ਭਾਈ, ਤੇਰੀ ਭਰਜਾਈ ਦਾ ਕਦੋਂ ਮਾੜਾ ਕੋ ਦੁਖਣ ਲਾ- ਲੱਗ ਜਾਂਦਾ ਤੇਰੀ ਬੇਬੇ ਦਾ, ਉਹਦੀ ਫੋਨ ਕਰ ਦਿੰਦੀ ਹੈਗੀ। ਉਹ ਤਾਂ ਰੋਜ਼ ਹੀ ਚੱਲ ਮਾੜਾ ਮੋਟਾ ਵਿਚਾਰੀ ਢਿੱਲੀ ਮਿੱਸੀ ਕਦੋਂ ਭਾਈ ਰਹਿੰਦੀ ਹੈ, ਗੋਲੀ ਬੂਟੀ ਖਾਂਦੀ ਹੈਗੀ, ਤੇ ਚੱਲ ਕਿਤੇ ਭਾਈ ਬਾਹਲੀ ਹੋ ਜਾਂਦੀ ਹੈਗੀ।
ਬੇਬੇ, ਮਰਜ਼ੀ ਹੈ ਤੇਰੀ, ਜੇ ਜਾਣ ਦੇਣ ਦੀ ਬਾਹਲੀ ਵਧੀਆ ਗੱਲ ਸੀ। ਤਾਂਹੀਓ ਕਹਿੰਦੇ ਹੁੰਦੇ ਆ ਕਿ ਧੀਆਂ ਬਗਾਨੇ ਵੱਸ ਪੈ ਜਾਂਦੀ, ਜਦੋਂ ਕੋਈ ਮਾਪਿਆਂ ਨੂੰ ਮਿਲਣ ਵੀ ਨਹੀਂ ਦਿੰਦਾ, ਤਾਂ ਇਹ ਤਾਂ ਕਪਾਇਨ ਦਾ ਮੂਹਰੇ ਬਹਾਨਾ ਲਾ ਲੈ। ਬੇਬੇ, ਮੇਰੀ ਮਾਂ ਖਬਰਾਂ ਕਿੰਨੀ ਕੁ ਬਿਮਾਰ ਹੈਗੀ, ਮੈਨੂੰ ਤਾਂ ਬਾਹਲਾ ਉਹ ਆਈ ਜਾਂਦਾ ਉਹਦਾ ਵੀ ਮੈਂ ਪਤਾ ਕਿਹੜੇ ਵੇਲੇ ਲਿਆਵਾਂ।
ਚਲ ਭਾਈ, ਆਈ ਤਾਂ ਜਾਂਦਾ ਫਿਰ, ਚੱਲ ਕੋਈ ਨਾ, ਆਪਣੇ ਤੂੜੀ ਬਣ ਜਾਂਦੇ ਤੇ ਕਣਕ ਵੱਢੀ ਜਾਂਦੇ, ਫਿਰ ਤੂੰ ਚਾਰ ਦਿਨ ਭਾਵੇਂ ਦੋ ਦੇ ਵੀ ਚਾਰ ਦਿਨ ਲਾਏ, ਮੈਂ ਤੈਨੂੰ ਐ ਤਾਂ ਨਹੀਂ ਆਦੀ ਵੀ ਨਾ ਜਾ। ਚੱਲ ਕੋਈ ਨਾ, ਫਿਰ ਹੁਣ ਹੈਗੀ ਆ ਤੇਰੀ ਭਰਜਾਈ ਕੋਲ, ਤੇਰਾ ਭਾਈ ਵੀ ਹੈਗਾ ਗਾ, ਐ ਹੁਣ ਉਹਨਾਂ ਨੂੰ ਕੋਈ ਪਿਆਰੀ ਤਾਂ ਨਹੀਂ।
ਦੁਪਿਆਰੀ ਤੇ ਨਹੀਂ ਹੈਗੀ ਬੇਬੇ, ਧੀਆਂ ਨੂੰ ਮਾਵਾਂ ਦੂਰ ਨਹੀਂ ਹੁੰਦੀਆਂ ਹੁੰਦੀਆਂ, ਪਰ ਮਾਂ ਦਾ ਧੀ ਦੁੱਖ ਨਹੀਂ ਸਹਿ ਸਕਦੀ ਹੁੰਦੀ। ਮੈਨੂੰ ਮੇਰੀ ਮਾਂ ਦਾ ਦੁੱਖ ਨਹੀਂ ਸਹਿਆ ਜਾਂਦਾ, ਮੈਨੂੰ ਐ ਵੀ ਮੈਂ ਵਗ ਜਾਵਾਂ, ਮੈਥੋਂ ਝੱਲੀ ਨਹੀਂ ਜਾਂਦੀ। ਮੇਰੀ ਮਾਂ ਬਿਮਾਰ, ਮਾਂ ਬਣ ਕੇ ਮੈਨੂੰ ਜਾ ਆਉਣ ਦੇ ਬੇਬੇ।
ਨਹੀਂ ਪੁੱਤ, ਝੱਲੀ ਤਾਂ ਨਹੀਂ ਜਾਂਦੀ, ਮੈਂ ਆਈ ਨਹੀਂ ਕਹਿੰਦੀ ਵੀ ਚੱਲ ਵੀ ਮਾਂ ਤੇ ਪਿਆਰੀ ਹੁੰਦੀ ਹੈ ਧੀਆਂ ਨੂੰ, ਬਹੁਤ ਹੀ ਮੋਹ ਹੁੰਦਾ ਤੇ ਬਹੁਤ ਹੀ ਆਪਣਾ ਮਾਂ ਪਿਓ ਨਾਲ ਆਪਣਾ ਉਹ ਹੁੰਦਾ ਗਾ, ਤੇ ਪਰ ਐ ਵੀ ਜੇ ਪੁੱਤ ਹੁਣ ਕਿਰਪਾਨ ਲੱਗੀ ਮੈਨੂੰ ਔਖਾ ਹੋ ਜਾਊਗਾ।
ਔਖਾ ਤਾਂ ਬੇਬੇ ਤੈਨੂੰ ਹੋ ਜਾਊਗਾ, ਜਿਹਨੇ ਮਾਂ ਪਿਓ ਨੇ ਜਨਮ ਦਿੱਤਾ ਹੁੰਦਾ ਨਾ, ਮਾਂ ਪਿਓ ਛੱਡਣਾ ਬਹੁਤ ਔਖਾ ਹੋ ਜਾਂਦਾ ਹੈ। ਜੇ ਮੈਨੂੰ ਜਾਣ ਦੇਣ ਦੀ ਵਧੀਆ ਗੱਲ ਸੀ, ਮੈਂ ਮਿਲ ਆਉਂਦੀ। ਕਹਿੰਦੇ ਕਦੋਂ ਮਾਂ ਪਿਓ ਨੇ ਮੈਨੂੰ ਜਨਮ ਦਿੱਤਾ, ਕਦੋਂ ਅਸੀਂ ਭੈਣ ਭਾਈ ਸਾਰੇ ਇਕੱਠੇ ਹੋ, ਕਦੋਂ ਅਸੀਂ ਮਾਂ ਪਿਓ ਦੇ ਕੋਲੇ ਬੈਠੇ। ਬੇਬੇ ਤੇਰੀ ਮਰਜ਼ੀ ਹੈ, ਨਹੀਂ ਜਾਣ ਦਿੰਦੀ ਦੇਖ ਲੈ। ਫਸਲ ਤਾਂ ਕਹਿੰਦੇ ਕਿਸੇ ਨੂੰ ਸੱਦ ਕੇ ਵੀ ਰੋਟੀ ਪਕਵਾ ਲੇਗੀ, ਪਰ ਜੇ ਮੇਰੀ ਮਾਂ ਨੂੰ ਕੁਛ ਹੋ ਗਿਆ, ਸਾਥੋਂ ਮਾਵਾਂ ਧੀਆਂ ਤੋਂ ਗੱਲਾਂ ਨਹੀਂ ਹੋਣੀਆਂ ਬੇਬੇ।
ਨਹੀਂ ਭਾਈ, ਗੱਲਾਂ ਨੂੰ ਕੋਈ ਨਾ, ਆਏ ਕੁਛ ਨਹੀਂ ਹੁੰਦਾ, ਐ ਪਰਮਾਤਮਾ ਗਾ। ਐ ਕੋਈ ਤੂੰ ਦੱਸ ਵੀ ਗਜਾ ਕੇ ਤੇਰੇ ਕਿਹੜਾ ਕੋਈ ਵੀ ਬਾਹਲੀ ਉਹ ਹੋ ਜੂਗੀ। ਕੋਈ ਨਾ, ਤਾਂ ਢਿੱਲੀ ਮਿਸਿਓ ਮਾੜੀ ਮੋਟੀ ਹੋਈ ਜਾਂਦੀ ਹੁੰਦੀ ਆ ਵੱਧ, ਆਪੀ ਰਾਮ ਆ ਜੂਗਾ ਉਹਨੂੰ।
ਚੰਗਾ ਬੇਬੇ, ਜਾਣ ਤਾਂ ਹੁਣ ਦਿੰਦੀ ਨਹੀਂ, ਮਰਜ਼ੀ ਹੈ ਤੇਰੀ।
ਆ ਭਾਈ ਮੁੰਡਾ ਐ ਨਹੀਂ ਪਤਾ ਕਿਦੋਂ ਆ ਕੇ ਕਹਦੇ ਵੀ ਕਿਰਪਾਲ ਲੱਗੂਗੀ, ਗਿਆ ਹੋਇਆ ਪਤਾ ਲੈਣ।
ਚੰਗਾ ਬੇਬੇ, ਚੰਗਾ, ਮਰਜ਼ੀ ਹੈ ਤੇਰੀ, ਨਾ ਜਾਣ ਦੇ।
ਇਹ ਤਾਂ ਬਹਾਨੇ ਭਾਲਦੀ ਰਹਿੰਦੀ ਆ। ਇਹਦੀ ਭਰਜਾਈ ਨੂੰ ਵੀ ਆਏ ਆ ਵੀ ਜੇ ਆ ਜੇ ਤਾਂ ਵੀ ਨਾਲੇ ਮੇਰੇ ਨਾਲ ਮਾੜਾ ਮੋਟਾ ਕੰਮ ਕਰਾ ਕੇ ਜਾਵੇ, ਵੀ ਕੰਮ ਦਾ ਟਾਈਮ ਆ ਕਣਕ ਦਾ, ਵੀ ਜੇ ਦੋ ਦਿਨ ਲਾਊਗੀ ਨਾਲੇ ਸਾਡਾ ਵਧੀਆ ਨਾ ਤੂੜੀ ਤੰਦ ਬਣ ਜੂ, ਨਾਲੇ ਕਣਕ ਨਿਕਲ ਜੂਗੀ। ਉਹ ਵੀ ਜਾਣ ਕੇ ਆਪਦੇ ਦਾਤ ਪਾਉਂਦੀ ਆ, ਕੀ ਪਤਾ ਢਿੱਡੀ ਆ ਕਿ ਨਾ ਢਿੱਡੀ ਹੈਗੀ।
ਫੋਨ ਲਾਉਣੀ, ਉੱਥੇ ਤਾਂ ਬੇਬੇ ਬੈਠੀ ਸੀ, ਕੋਈ ਗੱਲ ਨਹੀਂ ਹੋਈ। ਉਹ ਤਾਂ ਬੇਬੇ ਵਾਲੇ ਫੋਨ ਤੇ ਆਇਆ ਸੀ, ਮੈਂ ਆਪਦੇ ਵਾਲੇ ਫੋਨ ਤੋਂ ਲਾ ਕੇ ਨਾ ਕਹਿੰਦੀ ਆ ਮੇਰੀ ਭਰਜਾਈ ਨੂੰ। ਹੈਲੋ। ਹਾਂ ਭਾਬੀ, ਉਦੋਂ ਤਾਂ ਮੈਂ ਗੱਲ ਨਹੀਂ ਕਰੀ, ਬੇਬੇ ਮੇਰੀ ਨਾ ਕੋਲੇ ਬੈਠੀ ਸੀ, ਰਸੋਈ 'ਚ ਭਾਂਡੇ ਧੋਈ ਜਾਂਦੀ ਸੀਗੀ। ਮੈਂ ਇਹ ਕਹਿੰਦੀ ਹੈਗੀ, ਹਾਂ ਹਾਂ, ਬਹਾਨਾ ਕਾਹਨੂੰ ਲਾਉਣੀ ਭਾਬੀ, ਮੇਰੀ ਗੱਲ ਤਾਂ ਸੁਣ ਲਾ। ਮੈਂ ਤੈਨੂੰ ਐਂ ਕਹਿੰਦੀ ਹੈਗੀ, ਬੇਬੇ ਨਾਲ ਮੈਂ ਗੱਲ ਕੀਤੀ ਸੀ, ਉਹਦੀ ਫੋਨ ਕੱਟਤਾ ਮੈਂ ਤੇਰਾ, ਉਹ ਤਾਂ ਬੁੜਬੁੜ ਕਰੀ ਜਾਂਦੀ ਸੀ ਵੀ ਪਤਾ ਨਹੀਂ ਕਿਹਦਾ ਫੋਨ ਆਇਆ, ਕਿਹਦੇ ਨਾਲ ਗੱਲਾਂ ਕਰੀ ਜਾਂਦੀ ਆ, ਕਿ ਕੰਮ ਪਿਆ, ਭਾਂਡੇ ਪਏ ਆਇਆ ਬਾ। ਉਹ ਤਾਂ ਮੇਰੇ ਨਾਲ ਬਾਹਲਾ ਹੀ ਕੁਛ ਕਰਕੇ ਹਟੀ ਜਦੋਂ ਮੈਂ ਪੁੱਛਿਆ। ਹਾਂ, ਕਿਹਾ ਸੀ ਵੀ ਮੇਰੀ ਮਾਂ ਬਿਮਾਰ ਆ ਬੇਬੇ, ਮੈਨੂੰ ਜਾ ਆਉਣ ਦੇ। ਉਹ ਤਾਂ ਕਹਿੰਦੀ ਆ ਕਿ ਹਾਂ, ਉਹ ਤਾਂ ਕਹਿੰਦੀ ਜਾਣਾ ਨਹੀਂ ਭਾਈ, ਕਹਿੰਦੀ ਆ ਕਿ ਨਾਲੇ ਤਾਂ ਕਣਕ ਕਿਰਪੈਨ ਮਿਲੂਗੀ ਆਪਾਂ ਨੂੰ, ਕਣਕ ਕੱਢਾਂਗੇ, ਨਾਲੇ ਤੂੜੀ ਤਾੜੀ ਬਣਾ ਕੇ ਫੇਰ ਵਗ ਜੀ, ਭਾਵੇਂ ਦੋ ਦੇ ਵੀ ਚਾਰ ਦਿਨ ਲਾਏ ਆਦੀ। ਹੁਣ ਮੇਰੇ ਕੀ ਕਹਿੰਦੇ ਆਪਦੇ ਹੱਥ ਗੱਲ ਹੈਗੀ ਭਾਬੀ, ਫਿਰ ਮੈਂ ਆ ਨਹੀਂ ਸਕਦੀ ਭਾਬੀ, ਹੁਣ ਕੀ ਕਰਾਂ? ਹੁਣ ਜੀ ਤਾਂ ਮੇਰਾ ਵੀ ਕਰਦਾ ਵੀ ਮੇਰੀ ਮਾਂ ਹੈ, ਮੈਂ ਜਾਵਾਂ, ਜਦੋਂ ਬਿਮਾਰ ਹੈ, ਜਦੋਂ ਮੈਂ ਹੀ ਨਾ ਜਾਊਂਗੀ ਹੋਰ ਕੌਣ ਜਾਊ? ਨਹੀਂ ਨਹੀਂ ਭਾਬੀ, ਮਾਸੀ ਤੇਰੇ ਨਾਲ ਕਿੱਥੇ ਗੱਲ ਕਰਦੀ ਤੇਰੀ, ਉਹ ਤਾਂ ਕਹਿੰਦੇ ਫਿਰ ਮੈਨੂੰ ਆਖੂ ਜਾਣ ਕੇ ਗੱਲ ਕਰਾਉਣੀ ਹੈਗੀ। ਨਹੀਂ ਨਹੀਂ ਭਾਬੀ, ਸਾਡੇ ਕਪੈਨ ਲੱਗੂਗੀ, ਮੈਂ ਕਣਕ ਵਢਵਾ ਦੇਣਾ ਤਾਂ ਨਾ ਹੀ ਤੂੜੀ ਤੰਦ ਸਾਂਭ ਲਈਏ ਅਸੀਂ, ਉਦੋਂ ਬਾਅਦ ਚ ਆ ਜਾਊਂਗੀ ਭਾਬੀ। ਕੋਈ ਨਾ, ਬੇਬੇ ਨੂੰ ਤੁਸੀਂ ਦਵਾਈ ਦਲਾ ਦਵਾ ਦਿਓ ਇੱਥੋਂ ਡਾਕਟਰ ਤੋਂ, ਮਾਨਸਾ ਲੈ ਜਾਓ ਫਿਰ ਤੁਸੀਂ, ਬਾਈ ਨੂੰ ਕਹਦੇ ਤੂੰ ਤੇ ਬਾਈ ਮਾਨਸਾ ਲੈ ਜਾਓ ਗੱਡੀ ਤੇ, ਦਵਾਈ ਦਵਾ ਲਿਓ। ਮੈਂ ਦੋ ਚਾਰ ਦਿਨ ਠਹਿਰ ਕੇ ਆਉਂਗੀ ਭਾਬੀ। ਠੀਕ ਹੈ ਭਾਬੀ, ਠੀਕ ਹੈ, ਚੰਗਾ ਲੈ ਜਾਓ। ਲੈ ਦੇਖ ਲੈ, ਬੇਬੇ ਮੈਨੂੰ ਜਾਣ ਨਹੀਂ ਦਿੰਦੀ। ਭਾਬੀ ਇਹਦੀ ਕਹਿੰਦੀ ਆ ਕਿ ਵੱਧ ਬਿਮਾਰ ਹੈ ਬੇਬੇ, ਵੀ ਮੈਂ ਤੇ ਤੇਰੇ ਬਾਈ ਗੱਡੀ ਤੇ ਮਾਨਸਾ ਲੈ ਕੇ ਜਾਂਦੇ ਆ। ਹੁਣ ਜੇ ਮੈਂ ਬੋਲਦੀ ਆ ਤਾਂ ਵੀ ਮਾੜੀ ਵੱਜਦੀ ਆ, ਨਹੀਂ ਬੋਲਦੀ ਤਾਂ ਵੀ ਮਾੜੀ ਵੱਜਦੀ ਆ। ਜੇ ਮੇਰੀ ਮਾਂ ਨੂੰ ਕੁਛ ਹੋ ਗਿਆ, ਸਾਡਾ ਸਾਰੀ ਉਮਰ ਦਾ ਮਾਵਾਂ ਧੀਆਂ ਦਾ ਵਿਛੋੜਾ ਪੈ ਜੂ। ਇੰਨਾ ਮੇਰੀ ਸੱਸ ਨੂੰ ਵੀ ਨਹੀਂ ਆਉਂਦਾ ਵੀ ਮੇਰੀ ਧੀ ਹੈ, ਜਦੋਂ ਮੈਂ ਕਹਿੰਦੀ ਆ ਮੇਰੀ ਧੀ ਉਹਦੀ ਆ ਜਾਂਦੀ ਹੈ ਮੇਰੇ ਕੋਲੇ, ਵੀ ਇਹ ਵੀ ਕਿਸੇ ਦੀ ਧੀ ਹੈ, ਮੈਂ ਭੇਜ ਦਿਆਂ। ਤਾਂਹੀਓ ਕਹਿੰਦੇ ਹੁੰਦੇ ਆ ਕਿ ਸਹੁਰੇ ਸਹੁਰੇ ਹੀ ਹੁੰਦੇ ਆ।
ਪੇਕੇ ਪੇਕੇ ਹੁੰਦੇ ਆ, ਮਾਵਾਂ ਮਾਵਾਂ ਹੁੰਦੀਆਂ, ਸੱਸਾਂ ਸੱਸਾਂ ਹੁੰਦੀਆਂ। ਮੇਰੀ ਸੱਸ ਨੇ ਤਾਂ ਆਪਦੀ ਹਿੰਡ ਪਕਾ ਲਈ, ਅੱਗੇ ਨਾਲੇ ਤਾਂ ਕਣਕ ਵੱਢਾਂਗੇ, ਨਾਲੇ ਤੂੜੀ ਢੋਵਾਂਗੇ, ਫੇਰ ਵਗ ਜੀ। ਚੱਲ ਇਹਨੂੰ ਕੰਮ ਪਿਆਰਾ, ਇਹਨੂੰ ਮੇਰੀ ਮਾਤਾ ਨਹੀਂ ਪਿਆਰੀ। ਇਹਨੂੰ ਐ ਨਹੀਂ ਆਉਂਦਾ ਵੀ ਜੇ ਇਹਦੀ ਮਾਂ ਨੂੰ ਕੁਛ ਹੋ ਗਿਆ ਫੇਰ ਵੀ ਤਾਂ ਅਸੀਂ ਜਾਵਾਂਗੇ। ਚੱਲ ਦੇਖੀ ਜਾਊ ਮਨਾ, ਜਿਵੇਂ ਕਹਿੰਦੇ ਬੇਬੀ ਕਰਦੀ ਉਵੇਂ ਠੀਕ ਹੈ, ਆਪਦਾ ਕੰਮ ਕਰ ਲੈਣੀ ਆ। ਕੋਈ ਦਾਲ ਪਾਣੀ ਰੰਗ ਦਿੱਤਾ ਸੀ ਕਦੋਂ ਦਾ, ਰੰਗ 'ਚ ਪਿਆ ਹੈਗਾ, ਚੜ ਗਿਆ ਵਧੀਆ ਰੰਗ ਤਾਂ ਸਾਂਭ ਨੂੰ।
ਕਿਹੜੇ ਵੇਲਿਆਂ ਦਾ ਭਾਈ ਤੌਲੀਆ ਧੋਤਾ ਪਿਆ, ਹਜੇ ਦੇਖ ਲਾ ਸੁੱਕਣਾ ਨਹੀਂ ਪਾਇਆ ਹੈ।
ਬੇਬੇ ਫੇਰ ਕੀ ਹੋ ਗਿਆ, ਸੁੱਕਣਾ ਨਹੀਂ ਪਾਇਆ? ਪਹਿਲਾਂ ਮੈਂ ਫੋਨ ਸੁਣਨ ਲੱਗ ਗਈ ਮੇਰੀ ਭਰਜਾਈ ਦਾ, ਉਦੋਂ ਬਾਅਦ ਚ ਮੈਂ ਤੇਰੇ ਕੋਲੇ ਖੜ ਗਈ ਦੋ ਮਿੰਟ। ਇਹ ਤਾਂ ਸੁੱਕ ਹੀ ਜਾਊ ਬੇਬੇ, ਜੀ ਨਾਲ ਜਹਾਨ ਹੁੰਦਾ। ਜਦੋਂ ਮੇਰੀ ਸੁਰਤੀ ਤਾਂ ਮੇਰੇ ਪੇਕਿਆਂ ਮੰਨੀ ਪਈ ਆ, ਆਹ ਕੰਮਾਂ 'ਚ ਕਿਹੜਾ ਮੇਰਾ ਧਿਆਨ ਇਹਦਾ ਅਨਸਰ ਦੇ ਨੂੰ ਮੈਂ ਚੱਕ ਲਿਆ।
ਸੁੱਤ ਦਾ ਭਾਈ ਤੇਰੀ ਪੈਣੀ ਸੀ, ਤੈਨੂੰ ਤਾਂ ਬਸ ਆਏ ਸੀ ਵੀ ਕੁਛ ਨੂੰ ਫੋਨ ਆ ਗਿਆ ਤੇ ਬਸ ਮੈਂ ਤਾਂ ਹੁਣ ਕਿਹੜਾ ਪਿੰਡ ਤਿਆਰ ਹੋ ਕੇ ਵਗ ਜੂੰਗੀ। ਘਰ ਦੇ ਕੰਮ ਤਾਂ ਤੂੰ ਸਾਰੇ ਭੁੱਲ ਜਾਂਦੀ ਕਿ ਤੈਨੂੰ ਫੋਨ ਆ ਜਾਂਦਾ ਬਸ ਉਧਰੋਂ ਆਦੇ ਪਿੰਡ ਕੰਨੀਓ।
ਕਾਹਨੂੰ ਬੇਬੇ ਭੁੱਲ ਜਾਂਦੀ ਹੈਗੀ, ਘਰ ਦੇ ਕੰਮ ਸਭ ਕੁਝ ਯਾਦ ਹੁੰਦੇ ਆ, ਪਰ ਹੁਣ ਮੇਰੇ ਸੱਚੀਓ ਗੱਲ ਕੋਈ ਵੀ ਨਹੀਂ ਯਾਦ ਜਦੋਂ ਮੇਰੀ ਮਾਂ ਬਿਮਾਰ। ਹੁਣ ਮੈਨੂੰ ਤਾਂ ਤੁਹਾਡੇ ਆਹ ਕੰਮ ਕੋਈ ਚੰਗੇ ਨਹੀਂ ਲੱਗਦੇ ਬੇਬੇ, ਮੈਨੂੰ ਪਤਾ ਜਿਵੇਂ ਮੈਂ ਬੈਠੀ ਹਾਂ ਤੁਹਾਡੇ ਘਰੇ ਦਿਨ ਕੱਢੀ ਜਾਂਦੀ ਹੈਗੀ, ਮੇਰੀ ਮਾਂ ਬਿਮਾਰ ਦਾ ਵੀ ਨਹੀਂ ਤਾਂ ਤਰਸ ਕਰਿਆ ਵੀ ਤੂੰ ਵਗ ਜਾ।
ਕੀ ਭਾਈ ਤੂੰ ਤਾਂ ਬਸ ਮਾੜਾ ਮੋਟਾ ਕਦੋਂ ਫੋਨ ਆ ਜਾਂਦਾ ਐ ਢੰਗ ਜੇ ਕਰਨ ਲੱਗ ਜਾਂਦੀ ਆ। ਮੈਂ ਤਾਂ ਜਾ ਕੇ ਆਉਣੀ ਆ ਦੇਖ ਪਿੰਡ 'ਚ ਕੰਮ ਤੇ ਭਾਈ ਕੰਮ ਕਰ ਲਈ, ਐ ਨਹੀਂ ਪਤਾ ਮੁੰਡਾ ਆ ਕੇ ਕਦੋਂ ਫਿਰ ਕਹਦੇ ਰੋਟੀ ਟੁੱਕ ਦਾ। ਮੈਨੂੰ ਨਾ ਡੀਕੀ ਜਾਈਂ ਤੇ ਸਬਜ਼ੀ ਕੋਈ ਦਾਲ ਬਣਾ ਲਈ ਮੂੰਗੀ ਮੰਗਦੀ ਨਹੀਂ, ਆਲੂ ਉਲੂ ਧਰ ਲਈ ਉਬਲਵੇਂ। ਮੈਂ ਕੰਮ ਜਾ ਕੇ ਆਉਣੀ ਆ ਮਾੜਾ ਜਿਹਾ ਪਿੰਡ 'ਚ।
ਜਾਇਆ ਬੇਬੇ, ਤੈਨੂੰ ਤਾਂ ਸਰ ਗਿਆ ਹੀ ਕਹਿ ਕੇ ਮੈਂ ਕੰਮ ਜਾ ਕੇ ਆਉਣੀ ਹੈਗੀ, ਪਰ ਤੈਨੂੰ ਕਹਿੰਦੇ ਬਗਾਨੀ ਮਾਂ ਨੂੰ ਮੇਰੀ ਮਾਂ ਦਾ ਕੀ ਤਰਸ ਹੈਗਾ? ਤੈਨੂੰ ਤਾਂ ਕੰਮ ਪਿਆਰੇ ਹੈਗੇ। ਤਾਂਹੀਓ ਕਹਿੰਦੇ ਹੁੰਦੇ ਸਿਆਣੇ ਆ ਕਿ ਕੰਮ ਪਿਆਰੇ ਚੰਮ ਨਹੀਂ ਪਿਆਰਾ। ਮੇਰਾ ਚੰਮ ਨਹੀਂ ਸਾਨੂੰ ਪਿਆਰਾ ਵੀ ਸਾਡੀ ਨੂੰਹ ਦਾ ਜੀ ਨਹੀਂ ਲੱਗਦਾ ਹੋਣਾ ਵੀ ਇਹਦੀ ਮਾਂ ਬਿਮਾਰ ਹੈਗੀ। ਤੂੰ ਤਾਂ ਕੰਮਾਂ ਨੂੰ ਜਰਕਤ ਨਹੀਂ ਹੁਕਮ ਲਾ ਗਈ ਕਰ ਲਾ। ਮੇਰੀ ਤਾਂ ਸੁਰਤੀ ਉਹਦੇ ਪੇਕਿਆਂ 'ਚ ਪਈ ਆ, ਮੇਰੀ ਮਾਂ 'ਚ ਪਈ ਆ। ਪਤਾ ਨਹੀਂ ਮੇਰਾ ਭਰਾ ਤੇ ਭਰਜਾਈ ਮੇਰੀ ਮਾਂ ਨਾਲ ਕਿਵੇਂ ਲੈ ਲੜੀਆਂ ਕੱਢੀ ਜਾਂਦੇ ਹੋਣਗੇ, ਖਬਰ ਕਿੰਨੀ ਕੁ ਬਿਮਾਰ ਹੈ ਕਿੰਨੀ ਕੁ ਨਾ ਬਿਮਾਰ ਹੈ। ਤੇ ਤਾਂ ਜਰਕਤ ਨੇ ਕਹਿਤਾ ਕੰਮ ਕਰ ਲੈ। ਧਰੂੰਗੀ ਦਾਲ ਤਾਂ ਕਹਿੰਦੇ ਜਿਹੀ ਧਰੀ ਕੀ ਕਹਿੰਦੇ ਕੋਈ ਨਾ, ਜਿੱਦੇ ਤੂੰ ਬਿਮਾਰ ਹੋਈ ਤੇਰੀ ਧੀ ਨੂੰ ਸੱਦੀ, ਉਦੋਂ ਮੈਂ ਵੀ ਕਹੂੰਗੀ ਵੀ ਤੈਨੂੰ ਕੀ ਹੁੰਦਾਗਾ, ਤੂੰ ਕਿਹੜਾ ਇਹ ਕਹਿੰਦੇ ਮਰਨ ਲੱਗੀ ਹੈਗੀ। ਕੋਈ ਨਾ ਕਹਿੰਦੇ ਤੇਰੀ ਧੀ ਨੂੰ ਕਹਿੰਦੇ ਕਹੀਂ ਤੂੰ ਮੈਨੂੰ ਫੋਨ ਕਰ, ਜਮਾ ਨਹੀਂ ਕਰਦੀ ਵੀ ਮੈਂ ਹੈਗੀ ਆ ਦਵਾਈ ਦਵਾ ਲਿਆਊਂ। ਆਪਦੀ ਧੀ ਨੂੰ ਤਾਂ ਉਹਦੀ ਸੱਦ ਲੈਂਦੀ ਆ ਵੀ ਆ ਜਾ ਆ ਜਾ ਛੇਤੀ ਮੈਨੂੰ ਦਵਾਈ ਦਵਾ ਲੈ। ਤੂੰ ਕਿਵੇਂ ਕਹਿੰਦੀ ਆਪਦੀ ਧੀ ਜਵਾਈ ਨੂੰ ਜਰਕਤ ਨੇ ਮੈਨੂੰ ਦਵਾਈ ਦਵਾ ਲੈ, ਮੇਰੀ ਮਾਂ ਦਾ ਕਿਹੜਾ ਕੋਈ ਹੈ ਹੀ ਨਹੀਂਗਾ। ਤੈਨੂੰ ਨਹੀਂ ਕਹਿੰਦੇ ਤਰਸ ਹੈਗਾ ਮੇਰੀ ਮਾਂ ਦਾ, ਬਾਹਲੀ ਕਹਿੰਦੇ ਜ਼ੁਲਮ ਕਰਦੀ ਆ ਤੂੰ ਤਾਂ ਮੇਰੇ ਤੇ। ਚੱਲ ਕੋਈ ਨਾ। ਲੈ, ਬੇਬੇ ਤਾਂ ਕਹਿੰਦੀ ਮੂੰਗੀ ਧਰ ਲਾ, ਮੂੰਗੀ ਨਾਲ ਕਿੱਥੋਂ ਸਰ ਜੂ? ਇੰਨੀ ਕੁ ਤਾਂ ਮੂੰਗੀ ਹੈਗੀ, ਇਹ ਮੂੰਗੀ ਨਾਲ ਤਾਂ ਮੈਂ ਕਹਿੰਦੀ ਕਿਤੇ ਸਾਰੀ ਨਾ ਤੇਰੇ ਕਪਾਈ ਨਾਲੇ ਰੱਜ ਲੈਣ। ਘਰੇ ਚੀਜ਼ ਤਾਂ ਕੋਈ ਪੂਰੀ ਨਹੀਂ ਲਿਆ ਕੇ ਰੱਖਦੀ। ਕਹਿੰਦੀ ਫਲਾਣੀ ਦਾਲ ਪਈ ਹੈ ਧਰ ਲਾ, ਚੌਂਕੀ ਦਾਲ ਪਈ ਹੈ ਧਰ ਲਾ। ਜੇ ਘਰੇ ਦਾਲ ਹੋਊ ਮੈਂ ਫੇਰ ਹੀ ਧਰੂੰਗੀ, ਲੋੜਾ ਆਇਆ ਪਿਆ। ਲੈ ਚਾਰ ਆਲੂ ਆ ਇਹਦੇ ਵਿੱਚ, ਕਿੰਨੇ ਕੁ ਆਲੂ ਨੇ ਇਹ? ਬਸ ਸਰੇ ਹੀ ਪਿਆ ਗਾ। ਬੇਬੇ ਵੱਲੋਂ ਤਾਂ ਕਹਿੰਦੀ ਆਲੂ ਧਰ ਲਾ। ਚੱਲ ਜਿੰਨੇ ਕੁ ਹੈਗੇ ਆ ਮੈਂ ਧਰ ਦਿੰਦੀ ਹੈਗੀ, ਜਿਵੇਂ ਕਹਿੰਦੀ ਉਹ ਵੀ ਠੀਕ ਹੈਗੀ।
ਆ ਕੇ ਮਾਂ ਪੁੱਤ ਮੇਰੇ ਸਿਰ ਤੇ ਹੋ ਜਾਣਗੇ ਵੀ ਦਾਲ ਨਹੀਂ ਧਰੀ, ਦਾਲ ਨਹੀਂ ਧਰੀ। ਜੇ ਦਾਲ ਤੇਰੀ ਮਾਂ ਲਿਆ ਕੇ ਦਊ, ਮੈਂ ਫੇਰ ਹੀ ਧਰੂੰਗੀ। ਆ ਚਾਰ ਆਲੂ ਆ ਵੀ ਉੱਬਲ ਮੈਂ ਧਰ ਦਿੰਦੀ, ਹਜੇ ਕਹਿੰਦੀ ਮੂੰਗੀ ਧਰ ਲਈ। ਮੂੰਗੀ ਨਾਲ ਤਾਂ ਮੈਂ ਕਹਿੰਦੀ ਹਾਂ ਹੁਣ ਸਾਰੇ ਨਾ ਰੱਜ ਲੈਣ ਕਿਤੇ। ਹੁਕਮ ਤਾਂ ਵੱਡੇ ਵੱਡੇ ਲਾ ਜੂਗੀ, ਕੰਮ ਕ- ਹੁੰਦਾ ਨਹੀਂ, ਕੋਈ ਚੀਜ਼ ਕੋਈ ਪੂਰੀ ਨਹੀਂ ਹੁੰਦੀ। ਜਿੰਨੀ ਕੁ ਮੈਂ ਧਰ ਦਿੰਦੀ ਆ, ਫਿਰ ਕਹਿੰਦੇ ਥੋੜੀ ਧਰੀ ਐ। ਇਹਨੂੰ ਪਤਾ ਨਹੀਂ, ਇਹਨਾਂ ਨੇ ਖੇਤੀ ਦਾ ਕੰਮ ਨਹੀਂ ਕਰਿਆ ਕਦੇ। ਜੇ ਖੇਤੀ ਦਾ ਕਰਿਆ ਹੋਊਗਾ ਕਿ ਇਹਨਾਂ ਨੂੰ ਫੇਰ ਹੀ ਚੀਜ਼ਾਂ ਦਾ ਪਤਾ ਲੱਗੂਗਾ ਵੀ ਕੀ ਧਰਨਾ ਕੀ ਨਾ ਧਰਨਾ ਗਾ। ਖੇਤੀ ਦਾ ਮੈਨੂੰ ਪਤਾ ਕਿ ਨਹੀਂ, ਖੇਤੀ ਦੇ ਜੇ ਮੈਂ ਨਹੀਂ ਕਰਿਆ, ਮੇਰੇ ਭਰਾ ਭਰਜਾਈ ਤਾਂ ਮੈਂ ਕਰਦੇ ਦੇਖੀ ਹੈਗੇ, ਪਤਾ ਹੀ ਹੈ ਵੀ ਦਾਲ ਪਾਣੀ ਕਿੰਨਾ ਕੁ ਧਰਨਾ। ਜਿੰਨਾ ਕੁ ਕਹਿੰਦੇ ਤੇਰੇ ਘਰੇ ਉਨੀ ਕੁ ਮੈਂ ਚੀਜ਼ ਧਰ ਦਿੰਦੀ ਹੈਗੀ। ਇਹਨੇ ਲੜਾਈ ਤਾਂ ਮੇਰੇ ਨਾਲ ਫਿਰ ਵੀ ਕਰਨੀ ਹੈ, ਹੁਣ ਵੀ ਕਰਨੀ ਹੈ। ਇੰਨੀ ਕੁ ਧਰ ਆਉਣੀ ਹੈ, ਚੱਲ ਆਪੇ ਉੱਬਲ ਜਾਣਗੇ। ਦੇਖਾਂ ਕਿੰਨਾ ਚਿਰ ਹੋ ਗਿਆ ਦਾਲ ਧਰੀ ਪਈ ਨੂੰ, ਰਿੱਝ ਗਈ ਕਿ ਨਾ ਰਿੱਝ ਗਈ। ਉਹ ਆ- ਆਲੂ ਆਈ ਨਹੀਂ ਪਤਾ ਉਬਲੇ ਹੋਣਗੇ ਕਿ ਨਾ। ਹਜੇ ਨਾਲੇ ਆ ਕੇ ਬੋਲੂਗੀ ਚਾਰ ਆਲੂ ਸੀਗੇ ਉਹਨੇ ਮੈਂ ਧਰਤੇ। ਹਜੇ ਆਖੂ ਕਹਿੰਦੇ ਇੱਥੇ ਹੀ ਬੈਠੀ ਐ, ਤਾਂ ਕਈ ਦੇਣਾ। ਲੈ, ਆਲੂ ਤਾਂ ਬਣੇ ਪਏ, ਰਿੱਝੇ ਪਏ ਹੈਗੇ, ਧਰ ਦੂੰਗੀ। ਨਾ ਕੀ ਹੋ ਜਾਂਦਾ ਜੇ ਮੇਰੀ ਮਾਂ ਕੋਲ ਜਾਣ ਦੀ। ਹੁਣ ਕਿਹੜਾ ਇਹਨਾਂ ਦੇ ਕਪੈਨ ਲੱਗੂ? ਨਾਲੇ ਕਪੈਨ ਲੱਗਣੀ ਨਹੀਂ, ਨਾਲੇ ਮੈਨੂੰ ਜਾਣ ਨਹੀਂ ਦਿੱਤਾ। ਜੇ ਕਪੈਨ ਲੱਗਦੀ ਨਾਲੇ ਤਾਂ ਇਹ ਕਹਿੰਦੇ ਦੁੱਧ ਲਿਆਉਂਦੀ, ਕਿਉਂ ਸਾਡੇ ਦੁੱਧ ਥੋੜਾ ਹੈਗਾ ਵੀ ਇੰਨੇ ਬੰਦੇ ਹੋਣਗੇ, ਨਾਲੇ ਮੈਨੂੰ ਕੋਈ ਦਾਲ ਪਾਣੀ ਲੈ ਕੇ ਦਿੰਦੀ। ਇਹਨੇ ਤਾਂ ਮੈਨੂੰ ਜਾਣ ਕੇ, ਮੇਰੀ ਸੱਸ ਨੇ ਤਾਂ ਮੈਨੂੰ ਬਹਾਨੇ ਨੇ ਰੱਖ ਲਿਆ ਵੀ ਜੇ ਇੰਨਾ ਕੁ ਮੈਂ ਕਹੂੰਗੀ ਇਹਨੇ ਜਾਣਾ ਨਹੀਂ।
ਕੀ ਆਖੀ ਜਾਨੀ ਆ ਭਾਈ, ਕੀ ਬੋਲੀ ਜਾਨੀ ਆ? ਤਾਂ ਤੇ ਆਲੂ ਉਬਲਵੇਂ?
ਤੂੰ ਹਾਂ ਬੇਬੇ, ਧਰ ਤੇ ਬੋਲਣਾ ਤਾਂ ਮੈਂ ਕੀ ਸੀਗਾ ਬੇਬੇ, ਧਰ ਤੇ ਉੱਬਲ ਮੈਂ ਤਾਂ।
ਮੈਨੂੰ ਤਾਂ ਭਾਈ ਜਮੀ ਥੋੜੇ ਜਿਹੇ ਲੱਗਦੇ ਨੇ, ਤਾਂ ਤੈਨੂੰ ਨਿੱਕੀ ਜਿਹੀ ਪਤੀਲੀ ਚ ਧਰੀ ਬੈਠੀ ਆ। ਇਹ ਭਾਈ ਤੂੰ ਕਿਹਨੂੰ ਸਾਰੇਂਗੀ?
ਬੇਬੇ ਜਿੰਨੇ ਕੁ ਸੀਗੇ ਮੈਂ ਧਰਤੇ। ਪਹਿਲਾਂ ਮੈਂ ਮੂੰਗੀ ਦੇਖੀ ਡੱਬਾ ਖੋਲ ਕੇ, ਉਹ ਚ ਮੂੰਗੀ ਵੀ ਇੰਨੀ ਕੁ ਸੀਗੀ। ਇਹ ਆਲੂ ਚਾਰ ਸੀ, ਤੂੰ ਕਿਹਾ ਸੀ ਚਾਹੇ ਤਾਂ ਆਲੂ ਧਰ ਲਈ ਚਾਹੇ ਮੂੰਗੀ। ਮੂੰਗੀ ਮੈਨੂੰ ਥੋੜੀ ਲੱਗੀ, ਮੈਂ ਆਲੂ ਧਰਤੇ।
ਤੇ ਫਿਰ ਭਾਈ ਤੂੰ ਆਲੂ ਤਾਂ ਵਾਹਵਾ ਧਰ ਲੈਂਦੀ। ਇਹ ਦੱਸ ਹੋਈ ਗੱਲ ਵਾਂਗੂ ਕਾਏ ਜਾਣੇ ਹੋ ਗਏ ਆਪਾਂ ਹੁਣ, ਕਾਏ ਬੰਦਿਆਂ ਦੀ ਖੇਤ ਰੋਟੀ ਜਾਊਗੀ, ਆਪਾਂ ਘਰੇ ਵੀ ਆ ਫਿਰ। ਇਹ ਤਾਂ ਉਹੀ ਗੱਲ, ਤੂੰ ਤਾਂ ਜਵਾਕਾਂ ਵਾਂਗੂ ਕਿਵੇਂ ਕੋਈ ਦੋ ਜਣਿਆਂ ਨੇ ਖਾਣੀ ਹੁੰਦੀ ਆ, ਜਵਾਕਾਂ ਵਾਂਗੂ ਖੇਡ ਬਣਾ ਲਈ।
ਖੇਡ ਨਹੀਂ ਬਣਾਈ ਬੇਬੇ, ਖੇਡ ਕਹਿੰਦੇ ਤੂੰ ਤਾਂ ਮੈਨੂੰ ਹੀ ਦੱਸੀ ਜਾਂਦੀ ਹੈਗੀ। ਜਿੰਨੇ ਆਲੂ ਸੀ ਉਹਨੇ ਮੈਂ ਧਰਤੇ, ਆਲੂ ਹੀ ਚਾਰ ਸੀਗੇ, ਮੈਂ ਕੀ ਕਰਾਂ, ਮੈਂ ਹੋਰ ਕਿੱਥੋਂ ਲਿਆਉਂਦੀ? ਤੂੰ ਤਾਂ ਬਾਹਰ ਨੂੰ ਭੱਗ ਗਈ।
ਤੇ ਬਾਹਰ ਨੂੰ ਬਾਗੀ ਜੇ ਭਾਈ ਇੱਥੇ ਕੋਈ ਜਵਾਕ ਸੀ ਤੇ ਜਵਾਕ ਤੋਂ ਮੰਗਾ ਲੈਣੀ, ਜਾਂ ਜੇ ਚੱਲ ਮਾਈ ਪਿੰਡ ਚ ਬਾਗੀ ਸੀ ਕੰਮ ਧੰਦੇ।
ਆਖ ਮੈਂ ਪਿੰਡ ਚ ਵਗ ਗਈ ਸੀ ਬੇਬੇ, ਮੈਨੂੰ ਕਿਹੜਾ ਤੁਸੀਂ ਪੈਸੇ ਫੜਾਉਣੇ? ਮੇਰੇ ਕੋਲ ਕੀ ਸੀ, ਮੈਂ ਕਾਹਦਾ ਮੰਗਾਉਂਦੀ? ਪੈਸਾ ਨਹੀਂ ਸੀ, ਧੇਲਾ ਨਹੀਂ ਸੀ। ਜੇ ਮੈਂ ਗੈਸ ਤੇ ਧਰ ਦਿੰਦੀ ਫਿਰ ਵੀ ਤੇਰੀ ਲੜਾਈ ਸੀ। ਜੇ ਮੈਂ ਅੱਜ ਗੈਸ ਦੀ ਬਚਤ ਕਰ ਲਈ, ਮੈਂ ਚੁੱਲ੍ਹੇ ਤੇ ਧਰਤੇ, ਤਾਂ ਫਿਰ ਵੀ ਲੜਾਈ ਕਰ ਲਈ ਬੇਬੇ।
ਕੀ ਭਾਈ ਲੜਾਈ ਐ? ਤੂੰ ਤਾਂ ਜਵਾਕਾਂ ਵਾਂਗੂ ਕੰਮ ਜਿਹਾ ਕਰੀ ਜਾਂਦੀ ਆ, ਤੈਨੂੰ ਤਾਂ ਭੋਰਾ ਹੀ ਨਹੀਂ ਕੰਮ ਕਰਨ ਦਾ ਲੱਖਣ। ਪੇਕਿਆਂ ਨੂੰ ਬਥੇਰਾ ਤਿਆਰ ਹੋ ਜਾਂਦੀ ਆ, ਉਦੋਂ ਤੈਨੂੰ ਜਰਕਰੇ ਨੇ ਲੱਖਣ ਆ ਜਾਂਦੇ, ਮੈਂ ਪੇਕੀ ਜਾਣਾਗਾ।
ਬੇਬੇ ਪੇਕਿਆਂ ਨੂੰ ਹੀ ਕਹੀ ਜਾਂਦੀ ਐ, ਮੇਰੇ ਤੇ ਤਾਂ ਊਂ ਹੀ ਲੱਗੀ ਜਾਂਦੀ ਤੂੰ ਆਖੇ ਪੇਕਿਆਂ ਨੂੰ ਤਿਆਰ ਹੋਈ ਨੇ, ਪੇਕਿਆਂ ਨੂੰ ਤਿਆਰ ਹੋਈ ਨੇ। ਜਿੱਦੇ ਭੈਣ ਆਉਂਦੀ ਹੈਗੀ ਉਹਦੇ ਤੂੰ ਕਿਵੇਂ ਕਹਿ ਦਿੰਦੀ ਮੇਰੀ ਧੀ ਨੇ ਆਉਣਾ, ਤੈਨੂੰ ਆਪਦੀ ਧੀ ਦਾ ਚਾਅ ਚੜਦਾ। ਜੇ ਅੱਜ ਮੈਂ ਵਗ ਜਾਂਦੀ, ਮੇਰੀ ਮਾਂ ਨੂੰ ਵੀ ਚਾਅ ਚੜਦਾ ਵੀ ਮੇਰੀ ਧੀ ਆ ਗਈ।
ਫਿਰ ਮੇਰੀ ਧੀ ਭਾਈ ਆ ਕੰਮ ਛੱਡ ਕੇ ਤਾਂ ਨਹੀਂ ਆਉਂਦੀ ਵੀ ਹੁਣ ਕਣਕ ਵੱਢੀ ਜਾਂਦੇ ਜਾਂ ਤੂੜੀ ਬਣਾਈ ਜਾਂਦੇ ਵੀ ਵਿਚਾਲੋ ਕੰਮ ਛੱਡ ਕੇ ਆ ਗਈ। ਤੂੰ ਤਾਂ ਅੱਜ ਹੀ ਜਮਾ ਹੁਣ ਵਿਚਾਲੋ ਭੱਜਣ ਨੂੰ ਤਿਆਰ ਸੀ ਕੰਮ ਦਿਓ।
ਵਿਚਾਲੇ ਭੱਜਣ ਨੂੰ ਤਿਆਰ ਨਹੀਂ ਬੇਬੇ। ਜੇ ਮੇਰੀ ਮਾਂ ਬਿਮਾਰ ਸੀ, ਮੇਰੇ ਭਰਜਾਈ ਨੇ ਕਿਹਾ, ਮੈਂ ਫੇਰ ਜਾਂਦੀ ਸੀ। ਜੇ ਮੇਰਾ ਫੋਨ ਨਾ ਆਉਂਦਾ ਮੇਰੇ ਭਰਜਾਈ ਤਾਂ ਮੈਂ ਕਦੋਂ ਜਾਂਦੀ ਸੀ? ਫਿਰ ਕਿਹੜਾ ਤੈਂ ਮੈਨੂੰ ਪਹਿਲੇ ਬੋਲ ਜਾਣ ਦੇਤਾ? ਬੇਬੇ ਤੇਰੀ ਭੁਗਦੀ ਆ, ਤੂੰ ਕਿਹੜਾ ਮੈਨੂੰ ਜਾਣ ਦਿੰਦੀ ਆ?
ਲੈ ਭਾਈ, ਕਿ ਮੈਂ ਕਿ ਤੂੰ ਮੈਨੂੰ ਕਿਹੜਾ ਪਹਿਲੀ ਵਾਰ, ਭਾਈ ਮੈਂ ਪਹਿਲੀ ਵਾਰ ਕਿਵੇਂ ਜਾਣ ਦਿਆ ਦਿਆ? ਕਿਵੇਂ ਤਾਂ ਭਾਈ ਮੈਂ ਮਾਲ ਪਸ਼ੂ ਸਾਂਭੂ, ਕਿਵੇਂ ਮੈਂ ਸਾਰੇ ਕੰਮ ਕਰੂੰਗੀ? ਕੱਲੇ ਆਲੂ ਧਰ ਕੇ ਬਹਿ ਗਈ ਉੱਬਲ ਮੈਂ, ਕੋਈ ਕਿਤੇ ਬੌਕਰ ਨਹੀਂ ਮਾਰੀ, ਕੋਈ ਗੋਹਾ ਨਹੀਂ ਚੱਕਿਆ, ਕੋਈ ਕਿਤੇ ਸੁੰਬਰਿਆ ਨਹੀਂ, ਇੱਥੇ ਧਰ ਕੇ ਸਿਆਲ ਵਾਂਗੂ ਮੂਹਰੇ ਬਹਿ ਗਈ ਤੂੰ ਤਾਂ ਚੁੱਲ੍ਹੇ ਦੇ। ਜਮੇ ਹੀ ਨਹੀਂ ਮਾੜਾ ਮੋਟਾ ਲੱਖਾਂ ਤੈਨੂੰ ਤਾਂ ਕੰਮ ਦਾ ਕੀ ਕੀ ਤੇਥੋਂ ਬੰਦਾ ਕਹਿ ਕੇ ਕਰਾਵੇ।
ਬੜਾ ਲੋੜਾ ਆ। ਜੇ ਤਾਂ ਮੈਂ ਨਾ ਹੀ ਦਾਲ ਧਰਦੀ ਸੀ ਤਾਂ ਵੀ ਮਰੀ ਸੀ, ਜੇ ਮੈਂ ਦਾਲ ਧਰ ਲਈ ਤਾਂ ਵੀ ਮਰੀ ਆ। ਹਜੇ ਕਹਿੰਦੀ ਇੱਕ ਸਿਆਲ ਵਾਂਗੂ ਮੂਹਰੇ ਬਹਿ ਗਈ। ਮੈਂ ਤਾਂ ਦਾਲ ਦੇਖਣ ਆਈ ਸੀ, ਇੱਥੇ ਮੈਂ ਆਪਦੀ ਮਾਂ ਦੇ ਦੁੱਖ ਰੋਣ ਲੱਗ ਗਈ। ਮੈਂ ਆਖਿਆ ਚੱਲ ਆਲੂ ਤਾਂ ਬਣੇ ਪਏ ਆ, ਵਗ ਜੂੰਗੀ। ਕਾਹਦਾ ਜੇ ਤਾਂ ਬੇਬੇ ਵਗ ਜਾਂਦੀ ਹੈ ਬਾਹਰ ਤਾਂ ਤਾਂ ਮਾੜਾ ਜਿਹਾ ਸ਼ਾਂਤੀ ਆ ਜਾਂਦੀ। ਜਦੋਂ ਆ ਜਾਂਦੀ ਹੈ ਤਾਂ ਸਿੰਗ ਮਿੱਟੀ ਚੱਕ ਲੈਂਦੀ ਆ, ਅੱਗ ਮਚਾ ਦਿੰਦੀ ਆ। ਚੱਲ ਸ਼ੁਕਰ ਹੈ ਜੇ ਰੱਬ ਦਾ, ਇੰਨਾ ਕਾਇ ਨਾ ਬੋਲੀ ਵੀ ਤੈਨੂੰ ਤਾਂ ਜਮੀ ਲੱਖਣ ਨਹੀਂ, ਖਲ ਕੋਲੇ ਧਰੀ ਬੈਠੀ ਆ। ਮੈਂ ਕਹਿੰਦਾ ਖਲ ਬੈਠੀ ਬੈਠੀ ਇੱਥੇ ਭਿਉਂ ਕੇ ਖਲ ਵਾਲੀ ਬਾਲਟੀ ਇੱਥੇ ਹੀ ਧਰਤੀ ਸੀ, ਇੰਨੀ ਕੁ ਬਚਤ ਰਹੇਗੀ। ਚੱਲ ਕੋਈ ਨਾ। ਹਜੇ ਕਹਿੰਦੀ ਝਾੜੂ ਨਹੀਂ ਮਾਰਿਆ, ਨਹੀਂ ਕੀਤਾ, ਆ ਬਾਲਟੀ ਪਰੇ ਚੱਕਣਾ, ਇਹਨੇ ਤਾਂ ਲੜਨਾ ਫੇਰ ਬਹਾਨੇ ਨਾਲ ਆਖੂਗੀ ਖਲ ਕੋਲੇ ਧਰੀ ਬੈਠੀ ਆਂ, ਪਰੇ ਹੀ ਧਰ ਦੇ।
ਕੋਈ ਹੱਲ ਨਹੀਂ ਕਰਿਆ, ਉਹ ਆਲੂ ਧਰੀ ਬੈਠੀ ਹੈ ਚਾਰ ਉੱਬਲਵੇਂ। ਲੈ ਮੁੰਡਾ ਤਾਂ ਆ ਵੀ ਗਿਆ, ਮੁੰਡਾ ਤਾਂ ਆ ਗਿਆ। ਤੂੰ ਦੱਸਦੀ ਆ, ਮੁੰਡੇ ਨਾਲ ਕਰਦੀ ਆ ਗੱਲ ਵੀ ਦੇਖ ਲੈ ਭਾਈ, ਚਾਰ ਆਲੂ ਧਰੀ ਬੈਠੀ ਆ ਉਬਲਵੇਂ, ਲੱਗਣੀ ਆ ਕਿਰਪਾਨ, ਚਾਰ ਪੰਜ ਬੰਦਿਆਂ ਦੀ ਖੇਤ ਰੋਟੀ ਜਾਊਗੀ। ਵੀ ਆ ਪਾਈਆ ਆਲੂ ਨਾਲ ਵੀ ਦਾਲ ਨਾ ਸਰੂਗਾ ਉੱਥੇ ਖੇਤ ਹੈ, ਵੀ ਡੋਲੂ ਦਾਲ ਦਾ ਚਾਹੀਦਾ। ਦੱਸਦੀ ਆ ਮੈਂ ਮੁੰਡੇ ਨੂੰ, ਮੁੰਡੇ ਨਾਲ ਕਰਦੀ ਆ ਮੈਂ ਗੱਲ। ਅੱਛਾ ਮੈਂ ਭਾਈ ਦੇਖ ਕਿਰਪਾਨ ਲੱਗਣੀਆਂ, ਦੇਖ ਆਲੂ ਧਰੀ ਬੈਠੀ ਆ ਚਾਰ, ਦੇਖ ਲੈ ਉਹਨਾਂ ਨਾਲ ਭਲਾ ਆਪਾਂ ਨੂੰ ਕਿਵੇਂ ਸਰੂਗਾ, ਖੇਤ ਰੋਟੀ ਜਾਊਗੀ। ਉਹਦੇ ਮੱਥਾ ਫੋੜੀ ਲੱਗੀ ਰਹਿੰਦੀ ਹੈਗੀ, ਕੀ ਬੰਦਾ ਕਹਿ ਕਹਿ ਕੰਮ ਕਰਾਵੇ। ਮੈਂ ਤਾਂ ਪਿੰਡ ਚ ਕੰਮ ਵਾਗੀ ਮਾੜਾ ਜਿਹਾ ਤੇ ਉਹ ਧਰੀ ਬੈਠੀ ਹੈ ਨਿੱਕੀ ਜਿਹੀ ਪਤੀਲੀ ਚ ਸਬਜ਼ੀ।
ਇਹਨਾਂ ਨੇ ਬੇਬੇ ਕਦੇ ਖੇਤੀ ਕਰੀ ਨਹੀਂ, ਹੁਣ ਇਹਨਾਂ ਨੂੰ ਪਤਾ ਨਹੀਂ ਕੋਈ।
ਮੈਂ ਪੁੱਤ ਨਹੀਂ ਕਰੀ ਖੇਤੀ, ਹੁਣ ਆਪਣੇ ਵੀ ਕਈ ਸਾਲ ਹੋ ਗਏ ਇਹਨੂੰ ਆਈ ਨੂੰ, ਹੁਣ ਆਪਾਂ ਤਾਂ ਗਾਹਾਂ ਕਰਦੀ ਆ ਖੇਤੀ। ਜੇ ਚੱਲ ਉੱਥੇ ਨਹੀਂ ਕਰੀ ਪਿੱਛੇ, ਇੱਥੇ ਤਾਂ ਹੁਣ ਆਪਾਂ ਤਾਂ ਕਰਦੀ ਆ, ਹੁਣ ਪਤਾ ਹੀ ਆ ਵੀ ਆਪਾਂ ਕਿੰਨੀ ਦਾਲ ਧਰਦੇ ਆਗੇ ਇਸ ਸਾਲ।
ਤੂੰ ਕਹਿ ਕੇ ਕਰਾ ਲੈਂਦੀ।
ਮੈਂ ਭਾਈ ਪਿੰਡ 'ਚ ਕੰਮ ਵਾਗੀ ਕਹਿ ਕੇ ਮੈਂ ਭਾਈ ਹੁਣ ਜਵਾਕਾਂ ਵਾਂਗੂ ਕਹੀ ਕਿੰਨਾ ਕੁ ਕਰਾਈ ਜਾਵਾਂ। ਪਹਿਲਾਂ ਫੋਨ ਆ ਗਿਆ ਇਹਦੀ ਭਰਜਾਈ ਦਾ, ਕਹਿੰਦੀ ਮੈਂ ਪਿੰਡ ਜਾਨੀ ਹੈਗੀ, ਮਸਾਂ ਪਿੰਡ ਕੰਨੀਆਂ ਰੋਕੀ ਆ। ਕੋਈ ਤਾਂ ਭਾਈ ਇਹਨੂੰ ਪਿੰਡ ਦੀ ਕੋਈ ਬਾਤ ਹੋਈ ਪਈ ਆ ਵੀ ਮੈਨੂੰ ਪਿੰਡ ਨਹੀਂ ਜਾਣ ਦਿੱਤਾ ਮੇਰੀ ਬੇਬੇ ਨੇ।
ਹੁਣ ਮਸਾਂ ਖੇਤੀ ਆਈ ਹੈ, ਮੀਂਹ ਮੂੰਹ ਤੋਂ ਪਹਿਲਾਂ ਉਹ ਹੋ ਜੂਗੀ।
ਹੋਰ ਭਾਈ ਕਿਹੜਾ, ਇਹ ਤਾਂ ਪਿੰਡ ਨੂੰ ਮਾਂ ਤਿਆਰ ਹੋ ਕੇ ਖੜ ਗਈ ਸੀ। ਮੇਰੀ ਮਾਂ ਢਿੱਲੀ ਆ, ਕਹਿੰਦੀ ਮੈਂ ਤਾਂ ਪਿੰਡ ਜਾਨੀ ਆ।
ਹੂੰ।
ਮੈਂ ਕਿਹਾ ਭਾਈ ਆਪਣੇ ਤਾਂ ਕਿਰਪਾਨ ਲੱਗੂਗੀ, ਨਾਲੇ ਕਣਕ ਵੱਢ ਲਈਏ, ਨਾਲੇ ਤੂੜੀ ਸਾਂਭ ਲਈਏ, ਫੇਰ ਵਗ ਜੀ। ਫੇਰ ਪਤਾ ਨਹੀਂ ਭਾਈ ਆਦੀ ਭਰਜਾਈ ਨੂੰ ਕੀ ਆਖੀ ਜਾਂਦੀ ਸੀ, ਇੱਥੇ ਬੈਠੀ ਫੋਨ ਕਰੀ ਜਾਂਦੀ ਸੀ। ਤੂੰ ਪੁੱਛ ਲੈ ਭਾਈ, ਆਖ ਇੰਨੀ ਕੁ ਅੱਖ ਦਾਲ ਨਾਲ ਕਿਵੇਂ ਸਰੂਗਾ, ਤੂੰ ਕਹਿ ਦੇ ਭਾਈ।
ਅੱਛਾ, ਕੋਈ ਕਹਿ।
ਆਲੂ ਤਾਂ ਚਾਰ ਨੇਗੇ, ਇਹਨੂੰ ਤਾਂ ਬੁੜੀ ਜੀ ਨੇ ਕਹਿਣੀ ਹੈ, ਸਰਦਾ ਤਾਂ ਹੈ ਨਹੀਂਗਾ, ਦਾਲ ਤਾਂ ਥੋੜੀ ਹੈ, ਖਾ ਤਾਂ ਲਵਾਂ ਪਹਿਲੇ ਜੇ ਨੂੰ ਖਾਵੇ।
ਖਾਈ ਲੈ ਭਾਈ, ਖੇਤ ਵਾਲਿਆਂ ਦੀ ਕੀ ਸੋਚ ਆ, ਕਦੋਂ ਰੋਟੀ ਜਾਊਗੀ ਦੇਖੀ ਜਾਊ, ਚਟਨੀ ਕੁੱਟ ਕੇ ਭੇਜ ਦਿਆਂਗੇ। ਕਿਹਾ ਤੂੰ ਜਵਾਕਾਂ ਵਾਂਗੂ ਖਾ ਲੈ ਭਾਈ।
ਬੇਬੇ ਨਾ ਸਰਦਾ ਤਾਂ ਹੈ ਨਹੀਂਗਾ, ਮੈਨੂੰ ਭੁੱਖ ਲੱਗੀ ਸੀ, ਫੇਰ ਕੀ ਹੁੰਦਾ, ਖਾ ਲੂੰਗੀ। ਖਾ ਲੈਣ ਦੇ, ਕੁਛ ਨਹੀਂ ਹੁੰਦਾ, ਤੂੰ ਚੱਲ ਬੋਲੀ ਜਾਵੇ।
ਮੈਂ ਤਾਂ ਪਹਿਲਾਂ ਮੁੰਡੇ ਕੋਲੇ ਕਹਿ ਕੇ ਆਈ ਆ, ਉਹ ਆਇਆਗਾ। ਮੈਂ ਆਖਿਆ ਦੇਖ ਲੈ ਭਾਈ, ਚਾਰ ਆਲੂ ਧਰੀ ਬੈਠੀ ਆ। ਉਹ ਮੁੰਡਾ ਤਾਂ ਪਹਿਲਾਂ ਆਖੀ ਜਾਂਦਾ ਸੀ ਮੈਨੂੰ, ਕਹਿੰਦਾ ਬੇਬੇ ਇਹਨਾਂ ਨੇ ਕਿਤੇ ਖੇਤੀ ਦਾ ਕੰਮ ਨਹੀਂ ਕਰਿਆ, ਕਹਿੰਦਾ ਇਹਨਾਂ ਨੂੰ ਕੀ ਪਤਾ, ਕਹਿੰਦਾ ਖੇਤੀ ਦੇ ਕੰਮਾਂ ਦਾ।
ਆਪੇ ਨਹੀਂ ਕੰਮ ਕਰਿਆ ਬੇਬੇ, ਅਸੀਂ ਕਿਹੜਾ ਕਣਕ ਖਾਂਦੇ ਹੈਗੇ? ਅਸੀਂ ਤਾਂ ਰੋਟੀ ਖਾਧੀ ਨਹੀਂ ਕਦੇ, ਨਹੀਂ ਖੇਤੀ ਕਰੀ, ਕਣਕ ਤਾਂ ਅਸੀਂ ਲਿਆਉਣੀ ਆ।
ਕਣਕ ਤਾਂ ਭਾਈ ਲੈਣਾ ਫਿਰ ਠੇਕੇ ਤੇ ਦਿੰਦੇ ਆ ਭਾਈ ਵਾਹਣ, ਉਹ ਤੁਸੀਂ ਕਣਕ ਬਸ ਲੈ ਲੈਂਦੇ ਹੋ ਠੇਕੇ ਵਾਲੇ ਤੇ। ਫਿਰ ਹੁਣ ਐਂ ਤਾਂ ਨੀ ਤੁਹਾਨੂੰ ਪਤਾ ਵੀ ਰੋਟੀ ਕਿੰਨੀ ਰੋਟੀ ਖੇਤ ਜਾਂਦੀ ਆ ਜਾਂ ਕਿੰਨੀ ਕੋਈ ਦਾਲ ਪਾਣੀ ਬਣਦਾ ਹੈਗਾ।
ਬੇਬੇ ਤੂੰ ਤਾਂ ਉਹੀ ਬੋਲੀ ਜਾਂਦੀ ਬਿਨਾਂ ਗੱਲ ਤੋਂ। ਚਾਰ ਆਲੂ ਸੀ ਮੈਂ ਧਰਤੇ, ਹੁਣ ਮੈਨੂੰ ਖਾ ਲੈਣ ਤੇ ਜੇ ਇਹਨੂੰ ਖਾਵੇ ਛੋਟੀ ਕਣਕ, ਮੈਂ ਤਾਂ ਖਾਣੀ ਆ।
ਫੇਰ ਆ ਭਾਈ ਜਵਾਕਾਂ ਵਾਂਗੂ ਲੱਗੀ ਰਹਿਣੀ ਆ ਖਾਣ, ਕੰਮ ਦੀ ਨੀ ਕੋਈ ਤੈਨੂੰ ਸੋਚ, ਕੋਈ ਵਾਸਤਾ ਨਹੀਂ।
ਬਾਹਲੇ ਸਵਾਦ ਆ, ਬਾਹਲਾ ਸਵਾਦ ਆ।
ਕਿਹੜਾ ਭਾਈ ਖਾਈ ਲੈ ਕੇ ਰਾ ਦੇਖੀ ਜਾਊ।
ਬੋਲੀ ਜਾ, ਹੂੰ ਬੋਲੀ ਜਾ, ਹੁਣ ਕਿਹੜਾ ਹਟਾਈ? ਪਿੰਡ ਤਾਂ ਮੈਨੂੰ ਜਾਣ ਨਹੀਂ, ਸਾਰੇ ਖਾਊਂਗੀ। ਧਰ ਲਈ ਦਾਲ, ਤੈਨੂੰ ਦੇਊਂਗੀ ਧਰ ਕੇ ਦਾਲ। ਬੁੜੀ ਜੀ ਬੋਲ ਕੇ ਭੱਜ ਗਈ। ਮੈਂ ਹੋਰ ਖਾਊਂ ਕੱਢ ਕੇ। ਹੂੰ, ਬਾਹਲੇ ਸਵਾਦ ਆ ਤਾਂ, ਵਧੀਆ ਲੱਗਦੇ ਜੇ ਇਹਨੂੰ ਖਾਵੇ। ਚਾਰ ਆਲੂ ਹੈ, ਇੱਕ ਆਲੂ ਤਾਂ ਮੈਨੂੰ ਦਾਲ ਵਾਸਤੇ ਆਊਗਾ ਆਪਦਾ, ਇੱਕ ਤਾਂ ਖਾ ਲੂੰ, ਅੱਧਾ ਤਾਂ ਖਾ ਲਿਆ, ਅੱਧਾ ਫਿਰ ਖਾ ਲੂੰ। ਵਧੀਆ ਹੋ ਗਿਆ, ਚੱਕ ਕੇ ਖਾ ਲੂੰਗੀ ਆਪੇ ਫਿਰ।